ਬਿਸਕੁਟ ਪਏ, ਉਹ ਲੱਡੂ ਪਏ ਮੰਨ ਲੈ।
ਹਾਂਜੀ।
ਜਿਹੜੇ ਲੋਹੜੀ ਨੂੰ ਵੰਡੇ ਤੇ ਮੁੰਡੇ ਦੇ, ਪੋਤੇ ਦੇ।
ਹਾਂਜੀ।
ਇਹ ਸਾਰੇ ਹੁਣ ਬਾੜੇ ਚੱਲਣੇ, ਜਿਹੜਾ ਕੋਈ ਮੈਚ ਦੇਖਣ ਆਉਣਾ ਚਾਹ ਦੇ ਨਾਲ, ਉੱਥੇ ਲੱਡੂ, ਉੱਥੇ ਬਿਸਕੁਟ, ਉੱਥੇ ਮੁੱਕਣੇ ਸਾਰੇ।
ਵੀ ਮੈਚ ਲਓ ਚਾਹੇ ਨਾ ਲਓ, ਪਹਿਲਾਂ ਮੂੰਹ ਮਿੱਠਾ ਕਰੋ।
ਮੈਂ ਤਾਂ ਹਜੇ ਸਵੇਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹੀ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਜਿਹੜਾ ਬੰਦਾ ਕਹਿੰਦੇ ਕਬੀਲਦਾਰ ਹੁੰਦਾ ਜੀ, ਹਨਾ, ਉਸ ਬੰਦੇ ਨੂੰ ਚਾਰੇ ਪਾਸੇ ਦੀ ਟੈਨਸ਼ਨ ਹੁੰਦੀ ਆ। ਹੁਣ ਤੁਸੀਂ ਕਹਿਣਾ ਵੀ ਕਬੀਲਦਾਰ ਕਿਹੜਾ? ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ ਜੀ, ਅਸੀਂ ਬੈਠੇ ਆ ਇਸ ਵਕਤ ਪਨਿਆਲੀ, ਭੈਣ ਕੋਲ ਆਏ ਹੋਏ ਆ ਆਪਣੀ ਕੋਲ। ਤੇ ਜਿਹੜੀ ਸਾਡੀ ਭਾਣਜੀ ਆ, ਇਹਨੇ ਹੁਣ ਅੱਜ ਸਵੇਰੇ ਸ਼ਰਤ ਰੱਖਤੀ ਘਰਦਿਆਂ ਮੂਹਰੇ, ਕਹਿੰਦੀ ਵੀ ਮੈਂ ਸਕੂਲ ਤਾਂ ਜਾਊਂਗੀ ਜੇ ਮੈਂ ਹਰਗੁਣ ਨੂੰ ਮਿਲਣਾ, ਵੀ ਤੁਸੀਂ ਮੈਨੂੰ ਨਾਨਕੇ ਲੈ ਕੇ ਜਾਓ। ਭਾਈ ਨਾਨਕੇ ਤਾਂ ਫਿਰ ਹੁਣ ਸਕੂਲ ਵਾਲੀ ਬੱਸ 'ਚ ਇਹ ਜਾਂਦੀ, ਸਕੂਲ ਵਾਲੀ ਬੱਸ 'ਚ ਘਰ ਨੂੰ ਆਉਂਦੀ ਆ। ਜੀਜਾ ਜੀ ਉਹਨਾਂ ਦਾ ਟਾਈਮ ਨਹੀਂ ਲੱਗਿਆ, ਇਹ ਗਏ ਹੋਏ ਤੇ ਮੱਝਾਂ ਮੁੱਝਾਂ ਦੇਖਣ, ਹਨਾ। ਵਪਾਰ ਦਾ ਕੰਮ ਆ, ਤੁਹਾਨੂੰ ਪਤਾ, ਘੜੀ ਮਾ ਕਿਤੇ ਮੱਝ ਲੈ ਕੇ ਆਉਣੀ, ਕਿਤੇ ਛੱਡ ਕੇ ਆਉਣੀ, ਹਨਾ, ਚੱਲੀ ਜਾਂਦਾ ਸਿਸਟਮ। ਫਿਰ ਕੱਲੀ ਭੈਣ ਹੁੰਦੀ ਆ, ਭੈਣ ਤੇ ਕੱਲੀ ਤੇ ਕਿੱਥੇ ਆ ਹੋਣਾ ਤਾ। ਤਾਂ ਕਰਕੇ ਵੀ ਦੀਦੀ ਨੇ ਕਰਿਆ ਫੋਨ, ਕਹਿੰਦੀ ਭਾਈ ਤੇਰੀ ਭਾਣਜੀ ਹਾਂ ਹੀ ਕਹਿੰਦੀ ਆ, ਹੈਂ, ਵੀ ਮੈਂ ਇਹਨੂੰ ਮਿਲ ਕੇ ਜਾਓ, ਜਿੱਦਾਂ ਮਰਜ਼ੀ ਕਰੋ। ਮੈਂ ਕਿਹਾ ਚੱਲ ਕੋਈ ਨਾ ਦੀਦੀ ਭਾਈ, ਮੈਂ ਦੁੱਧ ਪਾ ਕੇ ਆ ਗਿਆ, ਫਿਰ ਅਸੀਂ ਆ ਕੇ ਜਾਊਂਗੇ। ਤੇ ਹਰਗੁਣ ਨੂੰ ਕਹਿੰਦੀ ਮਿਲਾ ਕੇ ਲੈ ਕੇ ਜਾਓ ਲੱਡੂ ਨਾਲ, ਹੈਂ, ਇਹ ਵੀ ਸਾਡਾ ਲੱਡੂ ਏ ਆ। ਜਦ ਇਹ ਹੋਈ ਤੀ, ਇਹਨੇ ਬਹੁਤ ਭਜਾਇਆ ਸਾਨੂੰ, 2 ਮਹੀਨੇ ਦੀ ਤੀ ਇਹ। ਸਾਡਾ PGI ਤੇ 10ਵੇਂ ਦਿਨ ਖਹਿੜਾ ਛੁੱਟਿਆ। ਅਸੀਂ ਤਾਂ ਮੱਥਾ ਟੇਕ ਕੇ ਨਿਕਲੇ ਉੱਤੇ ਤੇ ਜੀ, ਬਹੁਤ ਔਖੇ, ਬਹੁਤ ਬਿਮਾਰ ਹੋਈ ਜਦ ਇਹ। ਤੇ ਚਲੋ ਲੰਘ ਗਿਆ ਔਖਾ ਟਾਈਮ, ਹਨਾ। ਜਿੱਦਾਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਏ ਵੀ ਮਾੜਾ ਔਰ ਚੰਗਾ ਸਮਾਂ ਜ਼ਿੰਦਗੀ ਦੇ ਪਹਿਲੂ ਆ ਜੀ, ਇਹ ਆਉਂਦੇ ਜਾਂਦੇ ਰਹਿੰਦੇ ਆ, ਡੋਲਣਾ ਨਹੀਂ ਚਾਹੀਦਾ ਬੰਦੇ ਨੂੰ, ਠੀਕ ਆ ਜੀ। ਤੇ ਅਸੀਂ ਆਏ ਤੇ ਹੁਣ ਦੀਦੀ ਕੋਲ, ਪਰ ਇਹਨਾਂ ਨੇ ਹੁਣ ਜਾਣਾ ਹੈ ਜੀ, ਕਿਉਂਕਿ ਅਸੀਂ ਥੋੜ੍ਹੇ ਲੇਟ ਹੋ ਗਏ, ਸਾਨੂੰ ਸ਼ਾਮ ਹੋ ਗਈ ਆਉਂਦਿਆਂ ਨੂੰ। ਇਹ ਤਿਆਰੀ ਕਰੀ ਬੈਠੇ ਆ ਜੀ ਭਾਈ ਲੋਹੜੀ ਲੈ ਕੇ ਜਾਣ। ਹਾਲਾਂਕਿ ਲੋਹੜੀ ਤਾਂ ਚਲੋ ਲੰਘ ਗਈ, ਉਹੀ ਕਬੀਲਦਾਰ ਬੰਦੇ ਵਾਲੀ ਗੱਲ ਆ ਗਈ। ਹੁਣ ਮੈਂ ਉਸ ਗੱਲ ਪਰ ਆਉਂਦਾ ਜਿਹੜੀ ਮੈਂ ਸ਼ੁਰੂ ਵਿੱਚ ਕਹੀ ਤੀ, ਕਿਉਂਕਿ ਭਾਈ ਜੀਜਾ ਹੈਗਾ ਹੁਣ ਸਾਡਾ ਕੱਲਾ ਕਹਿਰਾ ਬੰਦਾ, ਕਬੀਲਦਾਰ ਬੰਦਾ, ਹੈਨਾ, ਵੀ ਹੁਣ ਕਿੱਧਰ ਕਿੱਧਰ ਹੋਵੇ, ਮੈਂ ਮੱਝਾਂ ਦਾ ਵੀ ਕੰਮਕਾਰ ਵੀ ਦੇਖਣਾ ਆਪਣਾ, ਤੇ ਭਾਈ ਭੈਣਾਂ ਨੂੰ ਸੰਧਾਰੇ ਵੀ ਪਹੁੰਚਾਉਣੇ ਆ, ਹੈਨਾ। ਤੇ ਹੁਣ ਟਾਈਮ ਲੱਗਿਆ ਨਹੀਂ ਕਹਿੰਦੇ ਵੀ ਲੋਹੜੀ ਦਾ, ਜਦੀ ਮਤਲਬ ਲੋਹੜੀ ਨੂੰ ਲੰਘੇ ਨੂੰ 2-3 ਦਿਨ ਹੋ ਗਏ, 3-4 ਦਿਨ, ਵੀ ਤਾਂ ਕਰਕੇ ਟਾਈਮ ਲੱਗਿਆ ਨਹੀਂ ਆ ਕੁਦਰਤੀਓਂ। ਅੱਜ ਲੋਹੜੀ ਦੇ ਕੇ ਆਣੀ ਆ ਜੀ ਭੈਣਾਂ ਨੂੰ। ਇੱਕ ਇਹਨਾਂ ਦੇ ਚਾਚਾ ਜੀ ਦੀ ਕੁੜੀ ਆ ਤੇ ਇੱਕ ਇਹਨਾਂ ਦੀ ਆਪਣੀ ਸਕੀ ਭੈਣ ਆ ਜੀ ਬਖਸ਼ੋ ਦੀਦੀ, ਹਨਾ। ਇੱਕ ਭੈਣ ਦਾ ਪਿੰਡ ਹੈਗਾ ਸ਼ਾਹਪੁਰ, ਇੱਕ ਭੈਣ ਦਾ ਪਤਾ ਨਹੀਂ ਭਾਈ ਕਿਹੜਾ ਚਾ।
ਲੰਗੜੋਆ।
ਹਾਂਜੀ?
ਲੰਗੜੋਆ।
ਲੰਗੜੋਆ। ਤੇ ਦੋਹੇ ਭੈਣਾਂ ਨੂੰ ਅੱਜ ਲੋਹੜੀ ਦੇ ਕੇ ਆਉਣੀ ਇਹਨਾਂ ਨੇ।
ਸਾਡੇ ਤਾਂ ਕੁਝ ਹੋਰ ਸਿਸਟਮ ਹੈ ਲੋਹੜੀ ਦਾ, ਹਨਾ, ਸੰਧਾਰਿਆਂ ਦਾ। ਇਹਨਾਂ ਦੇ ਉਰੇ ਕੱਲੀ ਲੋਹੜੀ ਹੋ ਜਾਂਦੀ ਆ ਪਨਿਆਲੀ, ਆਪਣਾ ਇਹਨਾਂ ਦੇ ਪਿੰਡਾਂ ਤੇ ਕੱਲੀ ਲੋਹੜੀ ਨੂੰ ਇਹ ਸੰਧਾਰਾ ਦਿੰਦੇ, ਹੋਰ ਕੋਈ ਸੰਧਾਰਾ ਨਹੀਂ ਇਹਨਾਂ ਦਾ ਹੈਗਾ, ਨਾ ਕੋਈ ਸਾਉਣ ਦਾ, ਨਾ ਕੋਈ ਝੱਕਰਿਆਂ ਦਾ, ਨਾ ਕੋਈ ਕਰੂਆਂ ਦਾ, ਹਨਾ, ਕੋਈ ਸੰਧਾਰਾ ਨਹੀਂ। ਇੱਕ ਕੱਲੀ ਲੋਹੜੀ ਦਾ ਸੰਧਾਰਾ ਬਸ। ਪਰ ਲੋਹੜੀ ਦਾ ਸੰਧਾਰਾ ਜਿਹੜਾ ਜਾਂਦਾ ਬਾਈ ਜੀ, ਉਹ ਮੈਂ ਤਾਂ ਹੈਰਾਨ ਹੋ ਗਿਆ, ਪੇਟੀਆਂ ਹੀ ਜਾਂਦੀਆਂ ਹੈ ਬਿਸਕਟਾਂ ਦੀਆਂ। ਤੇ ਹੁਣ ਮਿਲਦੇ ਆ ਜੀ ਦੀਦੀ ਉਹਨਾਂ ਨੂੰ, ਬਾਕੀ ਤੁਹਾਨੂੰ ਦਿਖਾਉਂਦੇ ਆ ਸੰਧਾਰੇ ਦਾ ਸਮਾਨ। ਹਜੇ ਅੱਧਾ ਖਰੀਦਣਾ ਤੇ ਇਹਨਾਂ ਨੇ, ਹੁਣ ਬਲਾਚੌਰ ਤੋਂ ਜਾਂਦੇ ਜਾਂਦਿਆਂ ਨੇ ਅੱਧਾ ਖਰੀਦ ਕੇ ਲੈ ਕੇ ਜਾਣਾ, ਜੋ ਵੀ ਕੱਪੜਾ ਲੀੜਾ ਹੋ ਗਿਆ, ਗੱਚਕ ਗੱਚਕ ਰਿਉੜੀਆਂ ਹੋ ਗਈਆਂ, ਹਨਾ, ਉਹ ਸੂਟ ਹੋ ਗਏ, ਉਹ ਹਜੇ ਇਹਨਾਂ ਨੇ ਖਰੀਦਣਾ ਹੈ। ਆਜੋ ਪਹਿਲਾਂ ਮਿਲਦੇ ਆ ਦੀਦੀ ਉਹਨਾਂ ਨੂੰ, ਪ੍ਰਾਹੁਣਾ ਸਾਹਿਬ ਨੂੰ, ਤੇ ਕਰਦੇ ਆ ਫਿਰ ਅੱਗੇ ਗੱਲਬਾਤ। ਲਓ ਜੀ, ਇੱਧਰ ਪਹਿਲਾਂ ਸਾਡੀ ਗੁਰਲੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ।
ਬੋਲ ਬੋਲ।
ਪੁੱਤ।
ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ। ਮੈਂ ਸੇਲ ਲਗਾਈ ਵੀ।
ਸੇਲ ਲਗਾਈ ਕਾਹਦੀ?
ਮੈਗਨੇਟਾਂ ਦੀ।
ਅੱਛਾ, ਮੈਗਨੇਟਾਂ ਦੀ, ਮੈਗਨੇਟ ਦੀ ਸੇਲ ਲਗਾਈ ਵੀ ਕਹਿੰਦੀ ਭਾਈ। ਉਹ ਲੈ, ਇਹ ਤਾਂ ਜੁੜ ਗਏ ਭਾਈ, ਹੈਂ। ਇਹ ਤਾਂ ਬਹੁਤ ਵਧੀਆ ਸਿਸਟਮ ਆ। ਵਾਹ ਜੀ ਵਾਹ, ਮੈਗਨੇਟ ਦੇਖ ਲਓ ਕੁੜੀ ਦੇ, ਹੈਂ। ਵਧੀਆ ਗੱਲਬਾਤ ਆ। ਹੋਰ ਸਕੂਲ ਜਾ ਆਇਆ ਪੁੱਤ ਤੂੰ? ਹਾਂ, ਠੀਕ ਆ। ਅੱਜ ਨਾਲੇ ਕਹਿੰਦੇ ਪੇਪਰ ਹੁੰਦੇ ਹੈ?
ਪੇਪਰ ਹੁੰਦੇ ਨੇ।
ਹਾਂ।
ਹੋਣਗੇ।
ਨਾਲੇ ਕਹਿੰਦੀ ਸੀ ਮਾਰਕਸ ਦੇਖਿਓ ਮੇਰੇ।
ਹਾਂਜੀ, ਦਿਖਾਊਂਗਾ ਹਲੇ। ਪਹਿਲੇ ਸਾਰਾ ਕੁਛ ਕਰ ਲਓ, ਫਿਰ ਲਾਸਟ ਤੇ ਜਾ ਕੇ ਦਿਖਾਊਂਗਾ।
ਅੱਛਾ, ਲਾਸਟ 'ਚ, ਪਹਿਲਾਂ ਬਲੌਗ ਮਤਲਬ ਸ਼ੂਟ ਕਰ ਲਈਏ ਸਾਰਾ। ਠੀਕ ਹੈ। ਤੇ ਚਲੋ ਹੁਣ ਤੁਹਾਨੂੰ ਮਿਲਾਉਂਦੇ ਆ ਜੀ ਪਹਿਲਾਂ ਦੀਦੀ ਤੇ ਪ੍ਰਾਹੁਣਾ ਸਾਹਿਬ ਨਾਲ, ਹੈਂ। ਪ੍ਰਾਹੁਣਾ ਸਾਹਿਬ ਨੇ ਭਾਈ ਮੱਝਾਂ ਵੀ ਚੋਣੀਆਂ ਜਾ ਕੇ, ਹੁਣ ਟਾਈਮ ਹੋਇਆ ਵਾ ਮੱਝਾਂ ਦਾ ਜੀ। ਸਤਿ ਸ੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ ਜੀ?
ਵਧੀਆ, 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 ਤੂੰ ਸੁਣਾ।
ਆ ਪਰਨਾ ਅੱਜ ਬੜੇ ਸਟਾਈਲ ਦਾ ਬੰਨ੍ਹਿਆ।
ਇਹ ਡਬਲ ਬੰਨ੍ਹ ਕੇ ਰੱਖਣਾ ਪੈਂਦਾ ਸਿਆਲ ਸਿਆਲ।
ਠੰਡ ਤੇ ਬਚਣਾ।
ਠੰਡ ਬਹੁਤ ਲੱਗਦੀ ਹੈ।
ਠੰਡ, ਹਾਂ, ਠੰਡ ਹੈ ਵੀ ਬਹੁਤ ਆ ਜੀ।
ਉਹ ਜਿਹੜਾ ਕਣਕ ਨੂੰ ਪਾਣੀ ਲਾਇਆ ਨਾ ਰਾਤ ਕੱਲ੍ਹ ਦਾ।
ਹਾਂਜੀ।
ਜਦੋਂ ਜਾਣਾ ਪੈਂਦਾ ਸਵੇਰ ਨੂੰ ਜਾਂ ਰਾਤ ਨੂੰ। ਫਿਰ ਬਹੁਤ ਇੱਥੋਂ ਵੜਦੀ ਹਵਾ ਥੱਲੇ ਤੇ।
ਫੇਰ ਤਾਂ ਇਹ ਤੇ ਮਫਲਰ ਇਹ ਕੰਮ ਕਰਦਾ।
ਪਰਨਾ ਤਾਂ ਰੋਕਦਾ ਨਹੀਂ ਠੰਡ ਨੂੰ।
ਹਾਂ।
ਇਹਦਾ ਮਫਲਰ ਨਾਲੇ ਆਰਾਮ ਰਹਿੰਦਾ ਗਰਮ।
ਬਿਲਕੁਲ। ਮੈਂ ਨਾ ਇੱਕ ਦਿਨ, ਮੈਂ ਹੁਣ ਬੜਾ ਪਰਨਾ ਬੰਨ੍ਹਣਾ ਹੀ ਹਿੱਲਿਆ ਹੋਇਆ, ਜਿਹੜਾ ਮੰਨ ਲਓ ਹੁਣ ਮੈਂ ਬੰਨ੍ਹਿਆ ਹੋਇਆ ਸਿਰ ਤੇ, ਇਹ ਮੇਰਾ 5.5 ਮੀਟਰ ਦਾ ਪਰਨਾ, ਇਹ ਸਮਝ ਲਓ ਪੱਗ ਏ ਆ ਇੱਕ ਟਾਈਪ ਦੀ।
ਹਾਂ, 5.25 ਦੀ ਪੱਗ ਹੁੰਦੀ।
ਹਾਂ ਜੀ ਹਾਂ। ਤੇ ਇੱਕ ਦਿਨ ਮੈਂ ਕਿਆ ਕਰਿਆ, ਛੋਟਾ ਪਰਨਾ ਬੰਨ੍ਹ ਲਿਆ ਘਰਾਂ ਦਾ। ਮੈਂ ਛੋਟਾ ਪਰਨਾ ਬੰਨ੍ਹਿਆ ਭਾਜੀ, ਉਹਦਾ ਆਉਂਦਾ ਇੱਕ ਇੱਕ ਲੜ ਕੰਨ ਪਰ ਨੂੰ, ਸਿੰਗਲ ਸਿੰਗਲ, ਬਾਕੀ ਤਾਂ ਉੱਪਰੇ ਘੁੰਮ ਜਾਂਦਾ ਉਹ।
ਠੰਡ ਬਹੁਤ ਲੱਗਦੀ ਹੈ।
ਭਾਈ ਮੇਰੇ ਤਾਂ ਕੰਨਾਂ ਤੇ ਇੰਨੀ ਠੰਡ ਲੱਗੀ ਜੀ ਮੈਨੂੰ, ਹੁਣ ਇਹਦੀ ਆਦਤ ਪਈ ਵੀ ਪਰਨੇ ਦੀ, ਇਹ ਕਿੱਥੇ ਠੰਡ ਲੱਗਣ ਦਿੰਦਾ, ਕੰਨ ਪੂਰੇ ਕਵਰ ਕਰੇ ਵੇ ਨੇ।
ਠੰਡ ਤਾਂ ਇੱਥੋਂ ਹੀ ਵੜਦੀ ਬਸ।
ਹਾਂ ਜੀ ਹਾਂ, ਬਿਲਕੁਲ ਬਿਲਕੁਲ। ਮੇਰਾ ਤਾਂ ਕਰਾਤੀ ਬੱਸ, ਮੈਂ ਤਾਂ ਮੁੜ ਕੇ ਉਹ ਪਰਨਾ ਹੀ ਨਹੀਂ ਬੰਨ੍ਹਿਆ। ਮੈਂ ਕਿਹਾ ਯਾਰ ਇਹ ਨਹੀਂ, ਘਰਾਂ ਜੇ ਹੁੰਦਾ ਡੰਗਰ ਡੁੰਗਰਾਂ ਦੇ ਕੰਮ 'ਚ ਫੇਰ ਬੰਨ੍ਹ ਲਈਦਾ।
ਬਿਲਕੁਲ, ਨਾ ਘਰ ਪੁੱਗ ਜਾਂਦਾ।
ਹਾਂਜੀ, ਹਾਂ।
ਅੰਦਰ ਹੈ, ਜੋ ਮਰਜ਼ੀ ਬੰਨੋ ਨਾ ਬੰਨੋ।
ਬਿਲਕੁਲ, ਹਾਂ ਜੀ ਹਾਂ।
ਬੰਦੇ ਨੇ ਬਾਹਰ ਮੋਟਰਸਾਈਕਲ ਜਾਣਾ, ਫਿਰ ਉਦੋਂ ਔਖੀ ਹੈ।
ਫੇਰ ਔਖੀ ਹੋ ਜਾਂਦੀ ਆ, ਹਾਂ।
ਅੱਜ ਮੰਗਾਤਾ ਨਾ ਗਿੰਨੂ ਨੇ ਤੈਨੂੰ ਘਰਾਂ ਨੂੰ ਫਿਰ?
ਲੈ ਹੋਰ, ਗਿੰਨੂ ਕਿੱਥੇ ਪਰ ਹਟਦੀ, ਤੁਹਾਨੂੰ ਪਤਾ, ਦੇ ਫੋਨ ਮਾਮੂ, ਕਿੱਥੇ ਆ ਮਾਮੂ? ਮੈਂ ਕਿਹਾ ਚੱਲ ਆ ਗਏ, ਕੋਈ ਨਾ ਫੇਰ।
ਗਿੰਨੂ ਗਿੰਨੂ ਹੀ ਆ।
ਹਾਂ, ਮਿਲੋ ਜੀ ਇੱਧਰ ਦੀਦੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਭਾਈ ਦੀਦੀ ਨੇ ਜਾਣਾ ਆਪਣੀਆਂ ਨਣਦਾਂ ਕੋਲ ਨੂੰ।
ਹੋਰ ਕਿਆ।
ਅੱਜ ਖੁਸ਼ ਹੋਈ ਪਈ ਆ।
ਹਾਂ।
ਹੈਂ, ਹੈਂ ਜੀਜਾ? ਅੱਜ ਹੈਂ?
ਮਿਹਨਤ ਕਰੀ। ਕੱਲ੍ਹ ਦੀ ਆਟਾ ਛਾਣ ਲਈ ਜੀ, ਬਿਸਕੁਟ ਕਢਾ ਲਏ, ਛੇਤੀ ਕਰ ਜਾ ਕੇ।
ਅੱਛਾ।
ਕੱਲ੍ਹ ਦੇ ਨਹੀਂ, ਅੱਜ ਦੇ।
ਬਿਸਕੁਟ ਤਾਂ ਅੱਜ ਬਣਾਏ ਆ।
ਹਾਂ।
ਬਿਸਕੁਟ ਅੱਜ ਬਣਾਏ ਆ।
ਕੱਲ੍ਹ ਆਟਾ ਛਾਣਿਆ, ਫੇਰ ਦਵਾ ਦਵ ਨਹੀਂ ਕਢਾ ਲਿਆ।
ਆਟਾ ਕੱਲ੍ਹ ਦੇ ਛਾਣਦੇ ਹੈਂ? ਠੀਕ ਆ। ਤੇ ਭਾਈ ਬਿਸਕੁਟ ਜਿਹੜੇ ਜਾਣੇ ਆ, ਤੇ ਆਹ ਦੇਖੋ ਜੀ, ਆਹ ਬਿਸਕੁਟ।
ਅਸੀਂ ਮੁੱਲ ਨਹੀਂ ਲੈਂਦੇ ਫਿਰ।
ਅੱਛਾ ਜੀ।
ਕਢਾ ਕੇ ਦੇਈਦੇ ਆ।
ਆਪਣੇ ਘਰ ਦੇ ਵਧੀਆ ਬਣਾ ਕੇ ਦੇਈਦੇ ਆ। ਯਾਰ ਮੈਂ ਜੀਜਾ ਗਾਹਾਂ ਨੂੰ ਹੁਣ ਆਪੇ ਬਣਾ ਕੇ ਲਿਆਏ ਕਰਨੇ ਆ।
ਅਸੀਂ ਤਾਂ ਕੋਈ ਨਹੀਂ ਉੱਥੇ ਬਹਿੰਦੇ ਥੋੜੀ ਨਾ ਆਟਾ।
ਆ ਸਵੇਰੇ ਮੈਂ ਰੱਖਿਆ ਆਟਾ ਉਹਦੇ।
ਹਾਂ।
ਦੁਪਹਿਰੇ 12 ਵਜੇ ਮੈਂ ਲਿਆ ਚੱਕ ਕੇ।
ਕਿੱਥੇ ਬਣਾਈ ਜੀ?
ਬਾਠਗੜ੍ਹ।
ਅੱਛਾ ਜੀ। ਦੇਖਦੇ ਆਂ ਗਾਹਾਂ ਨੂੰ ਦੀਦੀ, ਆ ਉੱਥੇ ਹੀ ਬਣਵਾ ਕੇ ਲਿਆਏ ਕਰਨੇ।
6 ਕਿਲੋ ਆਟਾ ਤਾਂ, ਹੈ ਨਾ?
ਹਾਂ।
ਮੰਨ ਲੈ ਇਹ 12 ਕਿਲੋ ਬਣ ਗਏ।
12 ਕਿਲੋ ਬਣ ਗਏ।
ਅੱਛਾ, 6 ਕਿਲੋ ਆਟਾ ਹੋਰ?
12।
4 ਕਿਲੋ ਚੀਨੀ ਪੈ ਗਈ।
4 ਕਿਲੋ ਚੀਨੀ।
1.5 ਕਿਲੋ ਘੇ ਪੈ ਗਿਆ ਇਹ ਚ।
1.5 ਕਿਲੋ ਘੀ ਹੋ ਗਿਆ।
ਕਿਲੋ ਦੁੱਧ ਪੈ ਗਿਆ ਇਹ ਚ।
4 ਤੇ 6 ਹੋ ਗਿਆ 10, 1.5 ਕਿਲੋ ਉਹ, ਕਿਲੋ।
1.5 ਕਿਲੋ ਘੇ ਹੋ ਗਿਆ।
ਹਾਂ।
ਕਿਲੋ ਦੁੱਧ ਹੋ ਗਿਆ।
12.5, 13, ਹਾਂ, ਉਹੀ ਸਮਝ ਲਓ, 4 ਤੇ 6 10 ਤੇ 1.5 11.5, ਕਿਲੋ 12.5, 12.5।
ਆਟਾ 6.5 ਕਿਲੋ ਦਾ।
ਹਾਂ, ਬਸ ਫਿਰ ਉਹੀ ਉੱਥੇ ਹੀ ਪਹੁੰਚ ਗਈ ਗੱਲ।
ਉਹ ਵੀ ਏਦਾਂ ਰਹਿੰਦਾ, ਇੱਕ ਵਾਰ ਦੇਣਾ ਹੁੰਦਾ ਸਾਲ 'ਚ ਅਸੀਂ।
ਨਹੀਂ, ਫਿਰ ਤੋਲ ਕੇ ਦਿੱਤੇ ਜੀ ਉਹਨੇ? ਹਾਂ, ਉਦਾਂ ਹੀ ਦੇ ਤੇ ਮਤਲਬ।
ਬਣਦਾ ਕਿ ਪੂਰੇ 12 ਕਿਲੋ ਆਟਾ, ਆਟਾ ਹੀ ਜੋਖਣਾ ਹੁੰਦਾ ਉਹਨੀ।
ਠੀਕ ਆ।
ਬਾਕੀ ਸਮਾਨ ਤਾਂ ਜੋਖ ਕੇ ਪਾਣਾ, ਚੀਨੀ ਘੇ ਤਾਂ ਨਹੀਂ ਆਪੇ ਹੀ।
ਠੀਕ ਆ, ਸਮਾਨ ਸਾਰਾ ਆਪਣਾ ਲੈ ਕੇ ਜਾਣਾ। ਹਾਂਜੀ।
ਆਟਾ ਆਟਾ ਲੈਣਾ, ਆਟਾ ਦੁੱਧ।
ਅੱਛਾ ਜੀ।
ਬਾਕੀ ਉਹਨਾਂ ਕੋਲ ਸਭ ਕੁਝ, ਆਟਾ, ਜੋ ਵੀ ਘੇ, ਚੀਨੀ।
ਸਾਰਾ ਕੁਝ ਉਹਨਾਂ ਦਾ। ਠੀਕ ਆ, ਠੀਕ ਆ ਜੀ। ਤੇ ਆਹ ਦੇਖੋ ਭਾਈ ਬਿਸਕੁਟ, ਹੈਂ, ਘਰ ਦੇ ਬਣਾਏ ਹੋਏ ਬਿਸਕੁਟ ਆ, ਐਨ ਇੱਕ ਨੰਬਰ। ਤੇ ਹੁਣ ਗਾਹਾਂ ਨੂੰ ਭੈਣ ਗਲ ਵਾਅਦਾ ਕਰ ਜਾਣਾ ਵੀ ਗਾਹਾਂ ਨੂੰ ਨਾ ਮੁੱਲ ਦੇ ਨਹੀਂ ਲੈਣੇ, ਹੁਣ ਇਹੀ ਲੈ ਕੇ ਆਏ ਕਰਨੇ ਆ। ਹੈਂ ਭਾਈ, ਇਹਨਾਂ ਨੇ ਮੈਨੂੰ ਮਿਹਣਾ ਮਾਰਤਾ।
ਕਾਹਦਾ ਮਾਰਤਾ?
ਕਹਿੰਦੇ ਵੀ ਤੇਰੇ, ਕਹਿੰਦੇ ਤੇਰੇ
ਉਹ ਤਾਂ ਖਾਂਦੇ ਨਹੀਂ ਬਹੁਤੇ ਬਿਸਕੁਟ।
ਖਾਏ ਨਹੀਂ ਹੁੰਦੇ।
ਅਸੀਂ ਨਹੀਂ ਖਾਂਦੇ।
ਹੋਰ?
ਅੱਛਾ।
ਮੈਂ ਬਸ ਆਹ ਰੱਖੇ ਥੋੜੇ ਜਿਹੇ।
ਹਾਂ।
ਖਾਏ ਨਹੀਂ ਹੋਣੇ ਬਿਸਕੁਟ।
ਆਹ ਮੰਨ ਲਾ ਤੇਰੇ ਵਾਲੇ ਪਏ ਆ।
ਹਜੇ ਤੇਰੇ ਵਾਲੇ ਪਏ ਆ, ਹਜੇ ਉਹ ਪਏ।
ਸਵੇਰ ਨੂੰ ਮੱਖਣਗੜ੍ਹ ਦੇ ਆ ਜਾਣੇ।
ਮੱਖਣਗੜ੍ਹ ਤੇ ਆ ਜਾਣੇ ਸਵੇਰੇ, ਕਿੰਨੇ ਕੁ ਖਾ ਲੈਣੇ ਬੰਦੇ ਨੇ?
ਆਹੋ, ਉਹ ਗੱਲ ਉਹੀ ਆ ਜਾਂਦੀ ਫਿਰ।
ਕੱਲ੍ਹ ਨੂੰ ਜਿੰਨੇ ਵੀ ਬਿਸਕੁਟ ਪਏ, ਉਹ ਲੱਡੂ ਪਏ ਮੰਨ ਲੈ।
ਹਾਂਜੀ।
ਜਿਹੜੇ ਲੋਹੜੀ ਨੂੰ ਵੰਡੇ ਤੇ ਮੁੰਡੇ ਦੇ, ਪੋਤੇ ਦੇ।
ਹਾਂਜੀ।
ਇਹ ਸਾਰੇ ਹੁਣ ਬਾੜੇ ਚੱਲਣੇ, ਜਿਹੜਾ ਕੋਈ ਮੈਂ ਦੇਖਣ ਆਣਾ ਚਾਹ ਦੇ ਨਾਲ ਉੱਥੇ ਲੱਡੂ, ਉੱਥੇ ਬਿਸਕੁਟ।
ਉੱਥੇ ਮੁੱਕਣੇ ਸਾਰੇ।
ਵੀ ਮੈਸ ਲਓ ਚਾਹੇ ਨਾ ਲਓ, ਪਹਿਲਾਂ ਮੂੰਹ ਮਿੱਠਾ ਕਰੋ।
ਮੈਂ ਤਾਂ ਹਜੇ ਸਵੇਰੇ ਪਤਾ ਨਹੀਂ ਕੱਲ ਕਹਿ ਕੇ ਹਟੀ, ਮੈਂ ਕਿਹਾ ਬਿਸਕੁਟ ਬੁਸਕੁਟ, ਮੈਂ ਕਿਹਾ ਜੋ ਵੀ।
ਆਹ ਲੱਡੂਆਂ ਦਾ ਡੱਬਾ, ਮੈਂ ਕਹਿੰਦਾ ਇੱਕ ਦੋ ਲੱਡੂ ਕੱਢੇ ਹੋਣੇ ਵਿੱਚੋਂ ਹਲੇ।
ਹਾਂ।
ਮੈਂ ਕਿਹਾ ਬਾੜੇ ਨੂੰ ਲੈ ਜੇ, ਉੱਥੇ ਖਾ ਹੋ ਜਾਣੇ ਆ।
ਨਾ, ਨਾ। ਉਹ ਆਹੋ ਫਿਰ ਹੋਰ ਕਿਆ, ਜੇ ਤਾਂ ਤੁਹਾਡੇ ਜਿਹੜੀ ਚੀਜ਼ ਬਚਦੀ ਆ।
ਪੂਰਾ ਡੱਬਾ ਪਿਆ ਹੈ, ਹਜੇ ਦੋ ਕੱਢੇ ਆ।
ਦੋ ਲੱਡੂ ਨਿਕਲੇ ਵੇ ਹਜੇ ਵਿੱਚ ਤੇ।
ਪੂਰਾ ਪਿਆ।
ਤੇ
ਹਜੇ ਰਸਗੁੱਲੇ ਨਹੀਂ ਉਸ ਦੀ ਨਾਲੇ ਮੁੱਕੇ, ਹਜੇ ਵੀ ਇੱਕ ਪਿਆ।
ਜਿਹੜੇ ਉਧਰ ਲੈ ਕੇ ਆਏ ਤੇ ਲੈ।
ਆ ਤੇਰੇ ਮਾਂ ਦਾ ਬਿਸਕੁਟ, ਹਾਂ, ਇੱਕ ਪੈਕਟ ਪਿਆ, ਦੂਆ ਮੁੱਕਿਆ, ਦੂਏ ਨਹੀਂ ਪਏ ਦੇ ਇੱਥੇ ਹਲੇ ਪਏ ਹੋਣੇ।
ਹਾਂ।
ਖਾਏ ਨੂੰ ਕਿੰਨੇ ਖਾ ਲੈਣੇ ਯਾਰ?
ਮੈਂ ਲੋਹੜੀ ਵਾਲੀਆਂ ਕੁੜੀਆਂ ਨੂੰ ਦਿੱਤੇ ਆ।
ਹਾਂ।
ਬਿਸਕੁਟ।
ਹਾਂ।
ਵਿੱਚ ਤੇ ਗੱਚਕ ਗੁੱਚਕ ਦਿੱਤੀ, ਰੇੜੀਆਂ ਖਾਂਦੇ ਉਹ ਨਹੀਂ ਹੈਗੇ, ਹੁਣ ਫੇਰ ਖਰਾਬ ਹੁੰਦੀ ਘਰਾਂ ਪਈ ਚੀਜ਼।
ਹਾਂ, ਇਹ ਤਾਂ ਹੈ।
ਹੁਣ ਕਰੂੰਗਾ ਬੰਦਾ ਕੀ?
ਉਹ ਤੂੰ ਵੀ ਨਾ ਗਾਹਾਂ ਨੂੰ ਨਾ।
ਹਾਂਜੀ।
ਬਸ ਕਿੱਲੋ ਕੇ ਲੈ ਕੇ ਆਇਆ ਕਰ, ਐਵੇਂ ਬਹੁਤੇ ਨਾ ਲਿਆ ਕਰ।
ਸਾਡੇ ਖਾਂਦੇ ਨਹੀਂ ਹੈਗੇ, ਉਦਾਂ ਹੀ ਪਏ ਰਹਿੰਦੇ ਫਿਰ।
ਨਹੀਂ, ਚੱਲ ਸਾਡਾ ਤਾਂ ਫਰਜ਼ ਆ ਦੇਣਾ।
ਉਹ ਨਹੀਂ, ਫਰਜ਼ ਦੀ ਗੱਲ ਨਹੀਂ।
ਹਾਂ।
ਹੁਣ ਆਹ ਕਢਾਏ ਮੈਂ ਕੁੜੀਆਂ ਦੇ ਦੇਣੇ ਦੋਹਾਂ ਨੂੰ। ਅਸੀਂ ਤਾਂ ਰੱਖਣੇ ਨਹੀਂ। ਯਾਰ ਖਾਣੇ ਨਹੀਂ ਹੈਗੇ, ਉਹਦਾ ਕਿਆ ਗੁੱਸਾ ਥੋੜਾ ਹੁੰਦਾ ਕੋਈ ਵੀ ਦਾ।
ਆਹੋ, ਉਹ ਤਾਂ ਹੈ, ਚਲੋ ਭਲਾ। ਆਹੋ, ਤੁਹਾਡੇ ਫਿਰ ਆਏ ਨਾ, ਗੁਰਲੀਨ ਸਕੂਲ ਨੂੰ ਚੱਲ ਜਾਂਦੀ ਆ।
ਹੋਰ, ਅਰੇ ਖਾਂਦੀ ਉਹ ਨਹੀਂ।
ਖਾਂਦੀ ਤਾਂ ਹੈਗੀ ਆਪਣੇ ਆਪ ਚਾਹ।
ਦੋ ਕੁ
ਇਹ ਤਾਂ ਰਸਗੁੱਲੇ ਨੂੰ ਕਹਿ ਰਾਈਦਾ ਬਸ।
ਇੱਕ ਦੋ ਖਾਂਦੀ ਹੈ ਰਸਗੁੱਲੇ, ਮੈਂ ਕਹਿੰਦਾ ਡੱਬਾ ਹੀ ਨਹੀਂ ਲਾਇਆ ਨੇੜੇ।
ਦੋ ਮੈਂ ਖਾਣੇ ਆ, ਦੋ ਇਹਨੇ ਖਾਣੇ ਆ, ਮੈਂ ਵੀ ਨਹੀਂ ਜ਼ਿਆਦਾ ਖਾਂਦੀ ਬਿਸਕੁਟ।
ਹਾਂ, ਨਾ ਨਾ, ਠੀਕ ਆ।
ਸਵੇਰੇ ਸਵੇਰੇ ਖਾ ਹੋ ਜਾਂਦੇ, ਉਹ ਤੇ ਬਾਅਦ ਨਹੀਂ ਖਾ ਹੁੰਦੇ।
ਹਾਂ, ਨਹੀਂ, ਉਹ ਬਣਾਏ ਵੀ ਬਿਸਕੁਟ ਵਧੀਆ, ਮੈਂ ਵੀ ਖਾਧੇ ਆ ਜੀ ਚਾਹ ਨਾਲ।
ਨਹੀਂ, ਸਵਾਦ।
ਵਧੀਆ।
ਬਹੁਤ ਸਵਾਦ ਬਣੇ ਹੋਏ ਆ ਬਿਸਕੁਟ। ਆ ਦੇਖੋ, ਦੋ ਭੈਣਾਂ ਦਾ ਸੰਧਾਰਾ ਜਾਣਾ।
ਆ ਦੋ ਲਿਫਾਫਾ।
ਤੇ ਭਾਈ ਬਹੁਤ ਵਧੀਆ ਇਹਨਾਂ ਦਾ।
ਇਹਨਾਂ ਬੰਨ ਵਿੱਚ ਦੇ ਕੇ।
ਇੱਕੇ ਜਾਣਾ ਜੀ ਸੰਧਾਰਾ ਹੈ।
ਸਾਡਾ ਵਾ ਲੋਹੜੀ, ਦੀਵਾਲੀ।
ਹਾਂ, ਇੱਧਰ ਮਿਲੋ ਜੀ ਜੈਸਮੀਨ ਨੂੰ ਵੀ।
ਮੈਨੂੰ ਕਾਹਨੂੰ ਬੁਲਾਉਣਾ?
ਹਾਂ।
ਮੈਨੂੰ ਕਾਹਨੂੰ ਬੁਲਾਉਣਾ? ਹਟ ਜਾ।
ਲੈ।
ਭਾਜੀ, ਮੈਨੂੰ ਤਾਂ ਬਸ ਸਾਲ ਹੋ ਗਿਆ ਵਿਆਹ ਨੂੰ, ਹੁਣ ਜੈਸਮੀਨ ਕੌਣ ਆ, ਹੁਣ ਰਵਿੰਦਰ ਕੌਣ ਆ, ਇਹ ਕਰਦੇ ਮੇਰੇ ਨਾਲ ਇਹ।
ਲੈ ਦੱਸ, ਹੁਣ ਤੂੰ ਬੈਠੀ ਦੀ ਕੁੜੀ ਕੋਲ।
ਭਾਜੀ, ਮੇਰੇ ਤਾਂ ਫੈਸਲਾ ਕਰਕੇ ਜਾਓ, ਇਹ ਮੈਨੂੰ ਭੁੱਲਦੇ ਜਾਂਦੇ।
ਫੈਸਲਾ ਕਰਕੇ ਜਾਓ।
ਭੁੱਲਣਾ ਕਾਹਦੇ ਆ?
ਨਹੀਂ, ਮੇਰੀ ਗੱਲ ਸੁਣ।
ਫੈਸਲਾ ਕਰਕੇ।
ਜਦ ਕੁੜੀ ਮਾੜੀ ਜਿਹੀ ਰੋਣੀ ਆਵੇ, ਚੇਤਾ ਆ ਜਾਣਾ।
ਇਹ ਤਾਂ ਆਪਣੀ ਕੁੜੀ ਨੂੰ ਹੀ ਦੇਖਦੇ ਹੁਣ, ਹਾਂ, ਮੇਰਾ ਹਰਗੁਣ, ਹਾਂ, ਬਸ ਰੱਖ, ਚਲੋ ਬਾਹਰ ਲੰਘ ਜਾਂਦੇ ਆ।
ਹਾਂ।
ਆ ਤਾਂ ਕੁੜੀ ਬੰਨੋ ਇਹਨੂੰ।
ਕੁਛ ਨਹੀਂ ਹੁੰਦਾ।
ਆ ਪੇਟੀਆਂ ਪੈਕ ਕਰਤੀਆਂ, ਬਾਹਰ ਨੂੰ ਸਾਡਾ ਸਮਾਨ ਚੱਲੇ ਸਪੇਨ ਨੂੰ।
ਲਓ ਜੀ ਭਾਈ।
ਦੇਖ ਲਓ ਜੀ, ਸਾਡੀ ਦੀਦੀ ਉਰੀ ਤੇ ਆਰਡਰ ਊਰਡਰ ਪੈਕ ਕਰਕੇ ਭੇਜਦੀ ਹੈ, ਜੇ ਤੁਸੀਂ ਵੀ ਮੰਗਵਾਉਣਾ ਤਾਂ।
ਹਾਂ।
ਮਿਹਨਤ ਕਰੀ ਹੋਏ ਕਿਤੇ ਪੇਟੀ ਚੱਕੇ ਇਹ ਸਾਨੂੰ ਨਿਕਲ ਜਾਵੇ।
ਹਾਂ, ਇਹ ਵੀ ਗੱਲ।
ਅਰੇ ਬਲਾਚੌਰ ਲੱਗ ਜਾਣਾ ਅੱਧਾ ਪੌਣਾ ਘੰਟਾ, ਉੱਥੇ ਨਾ ਕੱਪੜੇ ਲੈਣੇ।
ਦੇਖੀ ਨਿੱਪਲ ਕਰਕੇ।
ਨਿੱਪਲ ਚੱਕੀ।
ਹਲੇ ਉੱਥੇ ਮੂੰਗਫਲੀਆਂ ਲੈਣੀਆਂ, ਗੱਚਕਾਂ, ਰੇੜੀਆਂ। ਘੰਟਾ ਦਾ ਬਲਾਚੌਰ ਲੱਗ ਜਾਂਦਾ ਸ਼ਹਿਰ ਤੇ ਹੀ।
ਬਿਲਕੁਲ।
ਇੱਕ ਸੂਟ ਮੈਨੂੰ ਵੀ ਦਵਾ ਦਿਓ।
ਜ਼ਿਆਦਾ ਗਰਮ ਹੋ ਗਿਆ ਦੁੱਧ ਮੈਨੂੰ ਲੱਗਦਾ, ਧਿਆਨ ਨਾਲ।
ਨਿੱਪਲ।
ਉਹ ਪਿਆ ਨਿੱਪਲ, ਧਿਆਨ ਨਾਲ ਜੈਸਮੀਨ, ਜ਼ਿਆਦਾ ਗਰਮ ਹੋ।
ਦੇਖੀ, ਮੈਂ ਕਿਹਾ ਕਿ ਮੇਰੀ ਕਿਸੇ ਨੇ ਗੱਲ ਕੋ ਸੁਣੀ ਹੋਣੀ।
ਹਾਂ, ਉਹ ਇੱਧਰ ਉਲਝ ਗਏ ਅਸੀਂ ਮਾੜਾ ਜਿਹਾ।
ਮੈਂ ਕਿਹਾ ਇੱਕ ਸੂਟ।
ਐਤਕੀ ਫਿਰ ਜੀਜਾ ਜੀ ਲੇਟ ਹੋ ਗਏ ਹੈ ਸੰਧਾਰਾ ਦੇਣ ਨੂੰ।
ਮੈਂ ਦੂਆ ਠੰਡ ਠੁੰਡ ਪੈਂਦੀ ਰਹੀ।
ਹਾਂ।
ਅੱਜ ਜਾਂਦੇ, ਕੱਲ੍ਹ ਜਾਂਦੇ, ਅੱਜ ਜਾਂਦੇ, ਅੱਜ ਕਰਦੇ ਕਰਦੇ ਹੀ।
ਕੰਮ ਕਾਰ ਮਾ ਵੀ ਬੰਦਾ ਬਿਜੀ ਹਾਂ।
ਇਹ ਉਹ ਵੀ ਵਿਹਲੇ ਨਹੀਂ ਹੈਗੇ। ਉਹ ਬਾਹਰ ਦੇ ਆਏ ਉਹਨਾਂ ਦੇ ਰਿਸ਼ਤੇਦਾਰ।
ਉਹਨਾਂ ਦੇ?
ਮਾਸੀ ਦੇ ਮੁੰਡਾ, ਕੁੜੀ, ਨੂੰਹ, ਨਿਆਣੇ। ਫਿਰ ਉਹਨਾਂ ਘਰ ਰਹਿੰਦੇ, ਕਦੇ ਅੰਮ੍ਰਿਤਸਰ, ਕਦੇ ਕਿਤੇ, ਕਦੇ ਕਿਤੇ ਮੱਥਾ ਟੇਕਣ।
ਦੀਦੀ ਨੇ ਵੀ ਕਹਿ ਤਾ ਨਾ, ਕਹਿੰਦੀ ਅੱਜ ਲੇਟ ਆ ਜਿਓ।
ਕਹਿੰਦੀ ਲੋਹੜੀ ਦੇ ਬਾਅਦ ਆਇਓ ਹੁਣ ਤੁਸੀਂ।
ਅੱਛਾ।
ਹੁਣ ਵੀ ਇਹ ਅੰਮ੍ਰਿਤਸਰ ਤੇ ਆਂਦੇ ਆ।
ਅੱਛਾ, ਅੱਜ ਅੰਮ੍ਰਿਤਸਰ ਨੂੰ ਗਏ ਵੇ ਜੀ? ਹਾਂ।
ਜਦੋਂ ਨਾ ਦੀਦੀ ਉਰੇ ਨੂੰ ਆਏ,
ਮਾਸੀ ਦੀ ਕੁੜੀ ਚੜ੍ਹਾ ਕੇ ਆਏ।
ਅੱਛਾ, ਚੜ੍ਹਾ ਕੇ ਆਏ। ਕਿੱਥੇ ਗਏ ਉਹ?
ਇੰਗਲੈਂਡ।
ਅੱਛਾ, ਇੰਗਲੈਂਡ ਜੀ। ਠੀਕ ਆ, ਠੀਕ।
ਦੀਦੀ ਉਰੇ ਨੂੰ ਆਏ, ਮੈਨੂੰ ਜ਼ਰੂਰ ਮਿਲਾਇਓ, ਮੈਂ ਨਹੀਂ ਮਿਲੀ।
7 ਵਜੇ।
ਇੱਧਰ ਵਾਲਾ ਵੈਸੇ ਹੀ ਜੀ, ਆਹ ਏਰੀਆ ਸਾਰਾ ਮੈਂ ਕਹਿੰਦਾ ਜ਼ਿਆਦਾਤਰ ਇੰਗਲੈਂਡ ਹੀ ਆ, ਹਨਾ? ਕੈਨੇਡਾ ਕਨੂਡਾ ਇੱਧਰ ਵਾਲੇ ਘੱਟ ਆ, ਇੰਗਲੈਂਡ ਜ਼ਿਆਦਾ ਹੈ ਲੋਕ।
ਬਹੁਤ ਇੰਗਲੈਂਡ, ਸਾਰੇ ਇੰਗਲੈਂਡ ਦੇ ਏਰੀਆ ਇੱਧਰਲਾ।
ਹਾਂ, ਚਲੋ ਵਧੀਆ ਗੱਲ ਆ ਭਾਈ। ਇੰਗਲੈਂਡ ਵੈਸੇ, ਇੰਗਲੈਂਡ ਚ PR ਹੋਣਾ ਥੋੜ੍ਹਾ ਜਿਹਾ ਹੈਗਾ ਮੁਸ਼ਕਲ, ਪਰ ਆਏਂ ਆ ਵੀ ਟਾਈਮ ਲੱਗਦਾ, ਪਰ ਚਲੋ ਆਮਦਨ ਵਧੀਆ ਹੋ ਜਾਂਦੀ ਹੈ ਬੰਦਾ, ਹਨਾ?
ਟਾਈਮ ਲੱਗਦਾ।
ਠੀਕ ਆ ਇੰਗਲੈਂਡ। ਕਿਆ ਦੇਖਿਓ?
ਕਿਆ ਦਿਖਾਉਣਾ ਚਾਹੁੰਦੀ ਆ ਮੈਂ, ਦੱਸੋ ਮੈਨੂੰ।
ਟਾਈਮ? ਹਾਂ, ਕਿਆ?
ਕਿਆ ਦਿਖਾਉਣਾ ਚਾਹੁੰਦੀ, ਦੱਸੋ ਮੈਨੂੰ। ਟਾਈਮ ਨਹੀਂ ਦਿਖਾਉਣਾ ਚਾਹੁੰਦੀ ਮੈਂ, ਹੋਰ ਕਿਆ ਦਿਖਾ ਸਕਦੀ ਮੈਂ?
ਫੋਨ ਤਾਂ ਬੰਦ ਹੋਇਆ ਮੋਹਰੇ ਤੇ।
ਹੋਰ ਕੀ?
ਹੋਰ ਕੀ ਦਿਖਾਉਣਾ ਚਾਹੁੰਦੀ, ਮੈਨੂੰ ਦੱਸੋ ਤਾਂ ਸਹੀ, ਤੁਹਾਡਾ ਕੀ ਦਿਮਾਗ?
ਗਲਾਸ?
ਗਲਾਸ ਵੀ ਨਹੀਂ ਦਿਖਾਉਣਾ ਚਾਹੁੰਦੀ।
ਹਾਂ।
ਫੋਟੋ।
ਫੋਟੋ ਵੀ ਨਹੀਂ ਦਿਖਾਉਣਾ ਚਾਹੁੰਦੀ। ਉਸ ਤੋਂ ਇਲਾਵਾ ਕਿਆ ਰਹਿ ਗਿਆ?
ਕਵਰ।
ਨਹੀਂ, ਕਵਰ ਤਾਂ ਪਿੱਛੇ ਹੈ ਦੀਦੀ।
ਇਹ ਫੇਰ ਬੰਦ ਹੋ ਗਿਆ।
ਹੋਰ ਕਿਆ ਯਾਰ, ਹੁਣ ਦੱਸ, ਹੱਦ ਹੋ।
ਦੇਖੋ, ਨਾ ਕਵਰ ਦਿਖਾਉਣਾ ਚਾਹੁੰਦੀ, ਨਾ ਫੋਟੋ ਦਿਖਾਉਣਾ ਚਾਹੁੰਦੀ, ਨਾ ਟਾਈਮ ਦਿਖਾਉਣਾ ਚਾਹੁੰਦੀ, ਨਾ ਬੈਟਰੀ ਦਿਖਾਉਣਾ ਚਾਹੁੰਦੀ, ਨਾ ਰੇਂਜ ਦਿਖਾਉਣਾ ਚਾਹੁੰਦੀ। ਉਸ ਤੋਂ ਇਲਾਵਾ ਕਿਆ ਰਹਿ ਗਿਆ?
ਟਾਈਮ ਰਹਿ ਗਿਆ।
ਟਾਈਮ ਦੱਸ ਤਾਂ ਦਿੱਤਾ, ਟਾਈਮ ਨਹੀਂ ਦਿਖਾਉਣਾ ਚਾਹੁੰਦੀ।
ਕੱਪੜੇ।
ਕੱਪੜੇ ਵੀ ਨਹੀਂ ਦਿਖਾਉਣਾ ਚਾਹੁੰਦੀ।
ਹੋਣਾ ਵਿੱਚ।
ਸੂਟ ਵੀ ਨਹੀਂ ਦਿਖਾਉਣਾ ਚਾਹੁੰਦੀ। ਮੈਂ ਕਹੀ ਆ ਵੀ ਨਾ ਮੈਂ ਫੋਟੋ ਦਿਖਾਉਣਾ ਚਾਹੁੰਦੀ ਆ, ਨਾ ਮੈਂ ਗਲਾਸ ਦਿਖਾਉਣਾ ਚਾਹੁੰਦੀ ਆ, ਨਾ ਮੈਂ ਟਾਈਮ ਦਿਖਾਉਣਾ ਚਾਹੁੰਦੀ ਆ, ਨਾ ਮੈਂ ਸਿਮ ਦੱਸਣਾ ਚਾਹੁੰਦੀ ਆ, ਨਾ ਮੈਂ ਉੱਪਰ ਰੇਂਜ ਦੱਸਣਾ ਚਾਹੁੰਦੀ ਆ। ਇਸ ਤੋਂ ਇਲਾਵਾ ਦੱਸੋ ਕੀ ਦੱਸਣਾ ਚਾਹੁੰਦੀ ਆ?
ਦਿਓ, ਮੈਂ ਪਤਾ ਲੱਗ ਗਿਆ, ਦਿਓ।
ਬਾਈ, ਹੁਣ ਇਹ ਤਾਂ ਹੁਣ ਤੂੰ ਹੀ ਜਾਣੇ ਕਿਆ।
ਦਿਖਾਉਂਦੀ ਆ।
ਹਾਂ।
ਹੈਂ?
ਵੀ ਅੱਜ ਡੇਟ ਕਿੰਨੀ ਹੋ ਗਈ?
ਅੱਛਾ, ਲੈ ਦੱਸ, ਕਿਆ ਫਿਰ ਕਿੰਨੀ ਹੋ ਗਈ ਅੱਜ?
ਕਿੰਨੀ ਹੋ ਗਈ, ਦੱਸੋ ਤਾਂ।
16।
ਹਾਂ, ਫੇਰ ਕਿਆ ਹੋਇਆ?
ਹਾਂ।
ਨਹੀਂ, ਫੇਰ, ਫੇਰ?
ਫੇਰ ਕੁਛ ਵੀ ਨਹੀਂ ਬਸ।
ਕਿਆ ਚੱਕਰ?
ਗੱਲ ਵੀ ਹੋਣੀ ਆ।
ਦੀਦੀ, ਵਿਆਹ ਹੈ ਮੇਰੇ ਭਾਈ ਦਾ, ਮੈਨੂੰ ਸੂਟ ਨਹੀਂ ਦਵਾਉਣਾ।
ਓਹੋ, ਲੈ।
ਦੀਦੀ, ਮੈਂ ਸਵਾਉਣਾ ਵੀ ਆ।
ਕਿੱਧਰ ਨੂੰ ਲੈ ਗਈ ਗੱਲ ਦੱਸ? ਇੱਥੇ ਗੱਲ ਚੱਲਦੀ ਇੰਗਲੈਂਡ ਵਾਲਿਆਂ ਦੀ।
ਗੱਭੇ ਸੂਟ ਆ ਗਿਆ।
ਇਹਨੇ ਕੈਨੇਡਾ ਵਾਲਾ ਵੀਰਾ ਵਾੜ ਲਿਆ ਵਿੱਚ। ਅੱਛਾ, ਮੈਂ ਕਿਹਾ ਨਾ ਵੀ ਕੈਨੇਡਾ ਇੱਧਰ ਵਾਲੇ ਘੱਟ ਗਏ ਵੀ, ਇਹਨੂੰ ਫੇਰ ਯਾਦ ਆ ਗਿਆ ਵੀ ਕੈਨੇਡਾ ਵਾਲੇ ਵੀਰੇ ਦਾ ਵਿਆਹ ਏ 25 ਤਰੀਕ ਨੂੰ।
ਆਹੋ ਫਿਰ ਮੈਂ, ਮੇਰੇ ਭਾਈ ਦਾ ਵਿਆਹ।
ਹਾਂ।
ਅਸੀਂ ਇਕੱਠੇ ਵਿਹਲੇ ਆ, ਅਸੀਂ ਇਕੱਠਿਆਂ ਨੇ ਦਾਲਾਂ ਬਣਾਈਆਂ ਸਭ ਕੋਠੇ ਪਰ ਬਹਿ ਕੇ।
ਨਹੀਂ ਚੱਲ ਵਧੀਆ ਗੱਲ ਆ ਭਾਈ, ਹਨਾ।
ਜਿਹੜਾ ਬਚਪਨ ਹੁੰਦਾ, ਬਚਪਨ ਹੀ ਹੁੰਦਾ ਹੈ।
ਹਾਂ।
ਮੈਂ ਕਹਿੰਦੀ ਤਾਂ ਹੀ ਤਾਂ ਇੰਨਾ ਚਾਅ ਆ ਮੈਨੂੰ।
ਮਾਲਕ ਖੁਸ਼ੀ ਘਰ ਮਾ ਲੈ ਕੇ ਆਇਆ ਹਨਾ, ਬਹੁਤ ਵਧੀਆ ਗੱਲ ਹੈ। ਦਾਤਾ ਸਾਰਾ ਕਾਰਜ ਸਿਰੇ ਲਾਵੇ, ਬਹੁਤ।
ਹਾਂ ਬਈ, ਲੱਗ ਜਾਣਾ, ਉਹ ਤਾਂ ਬਾਬਾ ਜੀ ਨੂੰ ਪਤਾ ਦਮ ਵਾਲੇ ਨੂੰ। ਤੁਸੀਂ ਮੈਨੂੰ ਦੱਸੋ, ਤੁਸੀਂ ਮੇਰਾ ਕਾਰਜ ਕਦੋਂ ਸਿਰੇ ਲਵਾਉਣਾ? ਸੌਰੀ, ਸੂਟ ਕਦੋਂ ਦਵਾਉਣਾ?
ਅੱਛਾ, ਸੂਟ ਵਾਲੀ ਗੱਲ ਆ। ਦੀਦੀ, ਕੋਈ ਸੂਟ ਆਪਣੇ ਹੀ ਦੇ ਦੇ ਇਹਨੂੰ ਭਾਰਾ ਜਿਹਾ।
ਹਾਂ, ਦੇ ਦੂੰਗੀ ਦੀਦੀ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ। ਮੇਰਾ ਦੀਦੀ ਦਾ ਕੁਛ ਵੰਡਿਆ ਵਾ।
ਆਹੋ ਫਿਰ।
ਮੇਰੇ ਤਾਂ ਅਨਸਟਿਚ ਬਥੇਰੇ ਪਏ ਆ, ਉਹਨਾਂ ਚੋਂ ਦੇਖ ਲੈ।
ਹਾਂ, ਲੈ ਚੱਕ, ਗੱਲ ਕਰ, ਕਰ ਗੱਲ।
ਜੇ ਪੈਂਦਾ ਕਰੀਂ, ਜੇ ਉੱਥੇ 5000 ਦਾ ਹੋਇਆ ਤੂੰ 4000 ਦੇ ਦੇਈਂ।
ਹਾਂ।
ਕੋਈ ਗੱਲ ਨਹੀਂ ਭਾਜੀ।
ਉਹ ਵੀ ਚਾਹੇ ਕਣਕ ਵੱਢ ਕੇ ਦੇ ਦੀਂ।
ਮਾਮੂ ਜੀ।
ਹਾਂਜੀ।
ਤੁਸੀਂ ਆਹ ਮੋੜੋ ਚੈੱਕ ਕਰ।
ਹਾਂਜੀ।
ਜਦ ਮੰਮਾ ਬੋਲਦੇ ਨਹੀਂ ਸੀਗੇ।
ਹਾਂ।
ਹੈਂ, ਮੇਰੇ ਸੂਟ ਲੈ ਲੈ, ਜੋ ਮਰਜ਼ੀ ਲੈ, ਹੈਂ, ਤੁਸੀਂ ਆ ਕੇ ਲੈ ਚੈੱਕ ਕਰ।
ਪਤਾ ਨਹੀਂ, ਇੱਕ ਤਾਂ ਇਹਦਾ ਚੈੱਕ ਕਰੋ ਕਹਿੰਦੀ ਸੂਟ। ਹਾਂ। ਨਾ, ਨਾ।
ਦੇਖੋ।
ਬਥੇਰੇ ਸੂਟ ਆ।
ਇੱਕ ਤਾਂ ਮੈਂ ਜੁੱਤੀ ਲੈਣੀ, ਤੁਹਾਨੂੰ ਮੈਂ ਉਦੋਂ ਦਿਖਾਈ ਸੀ। ਉਹ ਤਾਰ ਦੀ ਵਾਲੀ।
ਠੀਕ ਆ।
ਦਸੀਆਂ ਵਾਲੀ।
ਅੱਛਾ।
ਇੱਕ ਮੈਂ ਸੂਟ ਹੋ ਗਿਆ ਮੇਰਾ।
ਹਾਂ।
ਇੱਕ ਤੁਹਾਨੂੰ ਮੈਂ ਪਹਿਲਾਂ ਕਿਹਾ ਤਾ ਵੀ ਮੈਨੂੰ ਹੁਣ ਮਾਈ ਨੂੰ ਕਿਹਾ ਤੀ ਮੇਰਾ ਮੂੰਹ ਦਾ ਥੋੜਾ ਜਿਹਾ ਰੰਗ ਉਹ ਹੋਇਆ।
ਹਾਂ।
ਮੈਂ ਆ ਵੀ ਕਰਾਂ।
ਕਰਾ ਲਈ ਚੱਲ।
ਤੁਸੀਂ ਉਹਨੂੰ ਮੁੱਕਰ ਗਏ ਤੇ ਫਿਰ ਮੈਂ ਪੈਸੇ ਜੋੜ ਲਏ ਆਪਣੇ।
ਲੈ।
ਹਾਂ।
ਪੱਕੀ ਗੱਲ ਆ?
ਬਥੇਰੀ ਪੱਕੀ ਗੱਲ ਹੈ।
ਪੱਕੀ ਗੱਲ ਆ?
ਸਿੱਧੇ ਹੋ ਕੇ ਦੇ ਦਿਓ। ਤੇ ਥੋੜੇ ਜਿਹੇ ਮੈਂ ਟੌਪਸ ਲੈਣੇ ਬਸ।
ਦੀਦੀ।
ਕੁਛ ਨਹੀਂ ਲੈਣਾ।
ਦੀਦੀ, ਇਹਨੇ ਬਹੁਤ ਮਿਹਨਤ ਕਰਕੇ ਪੈਸੇ ਜੋੜੇ, ਪਤਾ ਕਿੱਦਾਂ? ਜਿਹੜੇ ਸ਼ਗਨਾਂ ਵਾਲੇ ਕਾਰਡ ਰਿਸ਼ਤੇਦਾਰਾਂ ਨੇ ਇਹਨਾਂ ਨੂੰ ਫੜਾ ਤੇ, ਇਹਨਾਂ ਦੋਹੇ ਜਣੀਆਂ ਨੇ ਹੀ ਦੱਬ ਲਏ, ਦੇਖ ਲਾ।
ਦੱਬੇ ਨਹੀਂ ਹੈਗੇ, ਕੋਈ ਦੱਬੇ ਨਹੀਂ। ਹਾਂ। ਦੱਬਣਾ ਉਹ ਹੁੰਦਾ ਵੀ ਤੁਹਾਨੂੰ ਪਤਾ ਨਾ ਲੱਗੇ।
ਹਾਂ।
ਤੁਹਾਨੂੰ ਦੱਸ ਦਿੱਤਾ ਵੀ ਅਸੀਂ ਵੀ ਉਹ ਰੱਖੇ ਹੋਏ ਆ ਪੈਸੇ ਸ਼ਗਨ ਵਾਲੇ।
ਮੈਂ ਤੁਸੀਂ ਰੱਖ ਲਿਆ ਉਹ।
ਮੈਨੂੰ ਤਾਂ
2-3 ਹਜ਼ਾਰ ਰੁਪਇਆ ਮੈਂ ਤੇ ਦੀਦੀ ਨੇ ਰੱਖ ਲਿਆ। ਹਾਂ। ਠੀਕ ਆ, ਬਾਕੀ ਸਾਰੇ ਇਹਨਾਂ ਨੂੰ ਦੇ ਦਿੱਤੇ ਵੀ ਤੁਸੀਂ ਆਪਣੇ ਵਰਤੋ ਵੀ ਜਿਵੇਂ ਰਵਿੰਦਰ ਦਾ ਖਰਚਾ ਹੋਇਆ।
ਹਾਂ।
ਮੈਂ ਤਾਂ ਫੇਰ ਵੀ ਸ਼ਗਨ, ਭਾਜੀ ਲੋਹੜੀ ਵਾਲੇ ਦਿਨ ਇਹਨਾਂ ਨੇ ਨਾ ਦੀਦੀ ਨੂੰ 500 ਦਿੱਤਾ, ਮੈਨੂੰ 500 ਦਿੱਤਾ। ਮੈਂ ਫੇਰ ਇਹਨਾਂ ਨੂੰ 500 ਮੋੜਿਆ, ਮੈਂ ਕਿਹਾ ਮੈਨੂੰ 500 ਦੀ ਲੋੜ ਨਹੀਂ, ਮੈਨੂੰ ਪ੍ਰੋਮਿਸ ਚਾਹੀਦਾ, ਮੈਂ ਦਮ ਸਾਹਿਬ ਮੱਥਾ ਟੇਕਾਂ।
ਗੱਲ ਪਤਾ ਕੀ ਹੁੰਦੀ ਆ?
ਹਾਂ।
ਜਦ ਬੰਦੇ ਨੂੰ ਪਤਾ ਹੋਊਗਾ ਵੀ ਉਹਦਾ ਸ਼ਗਨ ਆ ਆਇਆ, ਗਾਹਾਂ ਬੰਦਾ ਤਰੇ ਮੋੜੂਗਾ ਅਗਲੇ।
ਨਹੀਂ, ਨਹੀਂ, ਐਂ ਤਾਂ ਦੱਸਤਾ, ਇਹੋ ਜਿਹੀ ਗੱਲ ਨਹੀਂ।
ਸਭ ਦੇ ਲਿਖ ਤੇ ਅਸੀਂ ਆਪਣੇ ਹੱਥਾਂ ਨਾਲ।
ਐਂ ਤਾਂ ਦੱਸਤਾ, ਇਹੋ ਜਿਹੀ ਕੋਈ ਗੱਲ ਨਹੀਂ ਆ, ਮੈਂ ਤਾਂ ਮਖੌਲ ਕਰਦਾ। ਤੇ ਚੱਲ ਕੋਈ ਨਾ, ਸੂਟ ਤੈਨੂੰ ਦਵਾ ਦੇਣਾ, ਸੂਟ ਦੀ ਨਾ ਤੂੰ ਟੈਨਸ਼ਨ ਲੈ।
ਡੋਰੀ ਵੀ ਲੈਣੀ ਆ ਮੈਂ।
ਡੋਰੀ? ਡੋਰੀ? ਦੁੱਧ ਪਾਣੇ ਵਾਲੀ ਡੋਰੀ?
ਡੋਲੀ।
ਅੱਛਾ, ਅੱਛਾ, ਡੋਰੀ ਗੁੱਤ ਨੂੰ ਪਾਣੇ ਵਾਲੀ ਹੁੰਦੀ ਜਿਹੜੀ।
ਮੇਰੇ ਕਿਉਂਕਿ ਹਲੇ ਬਾਲਾਂ 'ਚ ਮੇਰੇ ਨਾ ਸੈੱਟ ਨਹੀਂ ਹੋਏ, ਹਲੇ ਵੀ ਜ਼ਖਮ ਹੈਗੇ ਆ। ਜਦ ਤੱਕ ਜੇ ਠੀਕ ਹੋ ਜਾਏ ਤਾਂ ਵਧੀਆ, ਨਹੀਂ ਫਿਰ ਨਾਰਮਲ ਹੀ ਕਰੂੰਗੀ ਮੈਂ ਗੁੱਤ।
ਚੱਲ ਕੋਈ ਨੀ, ਕੋਈ।
ਪਈ ਜਾਂਦੀ ਨਾ ਬਾਲਾਂ ਨੂੰ ਹਲੇ। ਹੁਣ ਮੈਂ ਇੰਨਾ ਸਮਾਨ ਲੈਣਾ।
ਡੋਰੀ ਤਾਂ ਇੱਥੋਂ ਲੈ ਜਾ, ਪਈ ਜਾਂਦੀ ਨਵੀਂ ਨੇ।
ਪਈ ਆ ਤਾਂ ਮੇਰੇ ਕੋਲ ਵੀ ਭਾਜੀ, ਅੱਜ ਕੱਲ੍ਹ ਦੇ ਟ੍ਰੈਂਡ ਵਾਲੀ ਲੈਣੀ।
ਲੈ ਲਈ, ਲੈ ਲਈ ਡੋਰੀ, ਕੋਈ ਗੱਲ
ਹਰਗੁਣ ਦੇ ਵੀ ਕੱਪੜੇ ਲੈਣੇ, ਅਗਲੇ ਦੀ ਮਾਮੇ ਦਾ ਵਿਆਹ ਹੈ।
ਹਾਂ।
ਵੈਸੇ ਹਰਗੁਣ ਦੇ ਖਾਸੇ ਪਏ ਆਏ ਨੇ ਜਿਹੜੇ
ਸੂਟ, ਹਰਗੁਣ ਕੋਲ ਤਾਂ ਬਹੁਤ ਸੂਟ ਹੈ। ਹਰਗੁਣ, ਮਨਕੀਰਤ, ਨੂਰ।
ਦੀਦੀ, ਹਲੇ ਅਨਟੱਚ ਪਏ ਆ ਇਹਦੇ ਬਹੁਤ।
ਪਤਾ ਕਿਆ ਹੈ, ਨਿਆਣੇ ਨੇ ਬੜਾ ਹੋਣਾ, ਉਹ ਕੱਪੜੇ ਛੋਟੇ ਹੋਈ ਜਾਣੇ ਆ।
ਹਾਂ।
ਜਿਹੜੇ ਪਹਿਲਾਂ ਕੱਪੜੇ ਪਏ ਆ, ਉਹ ਪਾ ਕੇ ਵਰਤੋ ਨਿਆਣਿਆਂ ਦੇ।
ਮੈਂ ਤਾਂ ਉਹੀ ਕਰਦੀ ਆ, ਨਹੀਂ ਅਨਟੱਚ ਵੀ ਪਏ ਆ ਦੀਦੀ, ਨਾਲੇ ਉਹ ਪੈ ਜਾਣੇ।
ਫਿਰ ਉਹ ਹੰਡਾਓ ਨਾ ਪਹਿਲਾਂ।
ਸਹੀ ਗੱਲ ਆ।
ਆਪ ਵੀ ਹਲੇ ਸਰਦਾਰ ਜੀ ਨੇ ਕੁੜਤਾ ਪਜਾਮਾ ਲੈਣਾ, ਟਾਈਮ ਪਰੇ ਕਿਹੜਾ, ਮੇਰਾ ਹਲੇ ਕੁੜਤਾ ਪਜਾਮਾ ਨਹੀਂ ਆਇਆ ਹੈਗਾ।
ਕੁੜਤਾ ਪਜਾਮਾ ਹੁਣ ਸਵਾ ਹੀ ਲੈਣਾ। ਉਹ ਇੱਕ ਚਿੱਟਾ ਕੁੜਤਾ ਪਜਾਮਾ ਬਾਈ ਮੈਂ ਵਿਆਹ ਨੂੰ ਸਵਾਇਆ ਤਾ ਦੀਦੀ, ਬੱਲਾ ਬੱਲਾ, ਉਹਦੇ ਕਾ ਕੋਈ ਪ੍ਰੋਗਰਾਮ ਦੇਖੇ। ਪਰ ਆਏਂ ਆ ਵੀ ਚਿੱਟਾ ਕੁੜਤਾ ਪਜਾਮਾ ਤਾਂ ਯਾਰ ਧੋ ਲੋ ਪਾ ਲੋ, ਉਹਦਾ ਕਿਹੜਾ ਐ ਰੰਗ ਫੇਂਟਦਾ।
ਇਹ ਬੰਦਾ ਹੀ ਦੇਖ ਸਕਦਾ।
ਹਾਂ, ਆ ਬੋਲਿਆ ਪ੍ਰਾਹੁਣਾ ਹੱਕ 'ਚ ਮੇਰੇ।
ਨਿਆਣੇ ਦੇਖ ਸਕਦੀਆਂ।
ਜਨਾਨੀਆਂ ਨਹੀਂ ਦੇਖ। ਚੱਲ ਹੋ ਗਿਆ, ਹੋ ਗਿਆ।
ਬਾਰ ਫਿਰ ਆਪਣਾ ਵਿਆਹ ਵਾਲਾ ਸੂਟ ਪਾ
ਹੋ ਗਿਆ, ਗੱਲ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹਾਂ।
ਬੰਦਾ ਉਸੇ ਵਿਆਹ ਕੁੜਤੇ ਨਾਲ ਪਾਰਟੀ ਦੇਖ ਲੂਗਾ ਸ਼ਾਮ ਨੂੰ।
ਹਾਂ।
ਫਿਰ ਅਸੀਂ ਵੀ ਤਾਂ ਦੇਖ ਲੈਂਦੀ ਹੈ।
ਬਾਕੀ ਸੂਟ ਨਹੀਂ ਲੈਣੇ ਹੋਰ।
ਕਿਰਾਨੀ ਗੱਲ।
ਮੈਂ ਤਾਂ 5 ਮਹੀਨੇ ਹੋ ਗਏ ਕਹੇ ਨੂੰ, ਵੀ ਰਵਿੰਦਰ ਮੈਂ ਹੁਣ ਕੋਈ ਸੂਟ ਨਹੀਂ ਲੈਣਾ, ਪਰ ਮੈਨੂੰ ਮੇਰੇ ਭਾਈ ਦੇ ਵਿਆਹ ਨੂੰ ਦਵਾ ਦੇ।
ਉਹ ਮੈਂ ਤੈਨੂੰ ਉਦੋਂ ਵੀ ਦੱਸਿਆ ਬਈ ਜਨਾਨੀ ਨਹੀਂ ਦੇਖ ਸਕਦੀ ਇੱਕ ਸੂਟ ਨਾਲ।
ਹਾਂ।
ਇੱਕ ਸੂਟ ਨਾਲ ਵਿਆਹ 10 ਵੀ ਦੇਖ ਸਕਦੇ ਹਾਂ ਅਸੀਂ।
ਹੈਂ ਦੀਦੀ, ਗੱਲ ਪੱਕੀ ਆ?
11-12 ਸੂਟ ਵਿਆਹ।
ਗੱਲ ਪੱਕੀ ਆ?
ਹੋਰ, ਹੋਰ।
ਸੁਪਰ, ਸੁਪਰ ਪੱਕੀ।
ਨਹੀਂ, ਉਧਰ ਬਾਈ ਵੋਟ ਬੈਠੀ ਆ ਉਧਰ ਹੱਕ 'ਚ, ਹੈਂ, ਹੌਲੀ ਬੋਲਦੀ, ਹੋਰ, ਹੋਰ ਹੌਲੀ ਦੇ ਕੇ ਕਿਹਾ। ਹੈਂ?
ਹੁਣ ਮੈਂ ਕਿਆ ਕਹਿਣਾ ਵਿੱਚ?
ਹਾਂ।
ਇਹ ਹੌਲੀ ਤਾਂ ਬੋਲਦੀ ਨਾ।
ਹਾਂ।
ਮੂਹਰੇ ਵਿਆਹ ਆ ਰਿਹਾ ਹੁਣ ਇਹਨੂੰ ਵੀ।
ਅੱਛਾ, ਤਾਂ ਹੀ ਹੌਲੀ ਬੋਲਦੀ।
ਨਾ ਉਹ ਫਿਰ।
ਫਿਰ ਵੋਟ ਘੱਟ ਵੀ ਜਾਣੀ ਨਹੀਂ।
ਹਾਂ, ਨਹੀਂ, ਇਹ ਤਾਂ ਗੱਲ ਹੈ ਭਾਈ ਵੀ ਵਿਆਹ ਕਾਰਜ ਨੂੰ ਚਲੋ ਸੂਟ ਸਾਟ ਲੈਣੇ ਵੀ ਪੈਂਦੇ ਆ ਭਾਈ, ਹਨਾ। ਹੋਰ ਹੁਣ ਬੰਦਾ ਕਰੇ ਕਿਆ, ਚਲੋ ਇਹ ਵੀ ਜ਼ਰੂਰੀ ਆ ਕੰਮ।
ਕਿਉਂਕਿ ਤੁਸੀਂ ਕਮਾਉਂਦੇ ਸਾਡੇ ਖਾਤਰ, ਮੰਨ ਕੇ ਚਲੋ, ਇਹ ਵੀ ਨਹੀਂ ਹੈ ਵੀ ਅਸੀਂ ਨਜਾਇਜ਼ ਖਰਚਾ ਕਰੀਏ।
ਜੇ ਦੇਖਿਆ ਹਾਂ, ਬਿਲਕੁਲ।
ਇਹ ਵੀ ਗਲਤ ਗੱਲ ਆ। ਪਰ ਜਦ ਅਸੀਂ ਘਰ ਦੀਆਂ ਬਹੂਆਂ, ਧੀਆਂ ਭੈਣਾਂ ਸਜੀਆਂ ਬੈਠੀਆਂ ਹੋਣੀਆਂ, ਘਰ ਦੇ ਬੰਦਿਆਂ ਨੂੰ ਖੁਸ਼ੀ ਹੁੰਦੀ।
ਬਿਲਕੁਲ, ਬਿਲਕੁਲ, ਹਾਂ, ਇਹ ਤਾਂ ਹੈ।
ਚਲੋ ਠੀਕ ਆ ਜੀ, ਅਗਲੇ ਵਲੌਗ 'ਚ ਮਿਲਦੇ ਆ ਜੀ ਹੁਣ ਇਸ
ਦੀਦੀ ਕਹਿਣ ਲੱਗੀ ਕੁਛ।
ਕੁੜੀਆਂ ਨਹੀਂ ਸਜਣੀਆਂ ਚਾਹੀਦੀਆਂ, ਜਵਾਈ ਸਜਣਾ ਚਾਹੀਦਾ।
ਹਾਂ।
ਕੁੜੀ ਤਾਂ ਘਰ ਸਿੰਪਲ ਵੀ ਰਹਿ ਸਕਦੀ।
ਬੰਦਾ ਉਹੀ ਕੱਪੜਾ ਤਾਂ ਪਾ ਲੈਂਦਾ ਹੁੰਦਾ ਦੁਬਾਰਾ, ਕਿਉਂਕਿ ਬੰਦਿਆਂ ਦੇ ਕੱਪੜਿਆਂ ਦੇ ਨਾ ਡਿਜ਼ਾਈਨ
ਫੁੱਲ ਬੂਟੀਆਂ ਨਹੀਂ ਹੁੰਦੀਆਂ, ਹੈਂ? ਹਾਂ।
ਜਾਂ ਤਾਂ ਪਲੇਨ ਆਉਂਦਾ ਜਾਂ ਚੈੱਕ ਆਉਂਦਾ।
ਉੱਥੇ ਜਨਾਨੀਆਂ ਕਦੇ ਸੂਟ ਥੋੜੇ ਦੇ, ਆਹ ਫੁੱਲ ਪਾਇਆ, ਫਲਾਨਾ ਪਾਇਆ।
ਹਾਂ, ਕਿਤੇ ਫੋਟੋ ਹੀ ਮੈਚ ਹੁੰਦੀਆਂ, ਦੱਸ।
ਚਲੋ ਠੀਕ ਹੈ ਜੀ, ਹੁਣ ਅਗਲੇ ਵਲੌਗ 'ਚ ਮਿਲਦੇ ਆ। ਅਗਲਾ ਵਲੌਗ ਹੁਣ ਤੁਹਾਨੂੰ ਸੂਟਾਂ ਵਾਲਾ ਮਿਲੂਗਾ ਜੀ।
ਹੋਏ ਹੋਏ ਰੱਬਾ।
ਸਾਰਿਆਂ ਨੂੰ ਜੀ।
ਮੱਥਾ ਟੇਕ ਲੋ ਨਾ।
ਮੱਥਾ ਟੇਕ ਲੋ ਕਹਿੰਦੀ। ਚੰਗਾ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਟਾੜਾ।